ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਇਸ ਫਾਰਮ ਦੇ ਉੱਪਰ ਜਿਹੜੇ ਪਸ਼ੂ ਆ, ਸੇਲ ਪਰਚੇਜ ਦਾ ਕੰਮ ਆ ਵੀਰ ਉਹਨਾਂ ਦਾ। ਖਾਸ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ ਤੇ ਜ਼ਿਆਦਾਤਰ ਮੱਝਾਂ ਆਉਂਦੀਆਂ ਦੋਸਤੋ। ਮੱਝਾਂ ਝੋਟੀਆਂ ਦੇ ਵਿੱਚ ਤੁਹਾਨੂੰ ਪਸ਼ੂ ਵੇਖਣ ਦੇ ਵਿੱਚ ਮਿਲਦੇ ਆ ਇਸ ਘਰੋਂ ਤੇ ਵਹਿੜਾਂ ਵੀ ਅੱਜ ਦਿਖਾਵਾਂਗੇ ਤੁਹਾਨੂੰ। ਟੋਟਲ ਜਿਹੜੀਆਂ ਮੱਝਾਂ ਦੋਸਤੋ ਚਾਰ ਪੰਜ ਨਗ ਜਿਹੜੇ ਮੱਝਾਂ ਦਿਖਾਵਾਂਗੇ, ਠੀਕ ਹੈ। ਪੰਜ ਮੱਝਾਂ ਹੋਣਗੀਆਂ, ਚਾਰ ਮੱਝਾਂ ਗੱਭਣ ਤੇ ਇੱਕ ਸੂਈ ਆ, ਠੀਕ ਹੈ ਜੀ, ਤੇ ਦੋ ਵਹਿੜਾਂ ਨੇ, ਠੀਕ ਆ।
ਤਿੰਨ ਨੀਲੀ, ਤਿੰਨ ਨੀਲੀ ਦੀ।
ਦੋ ਵਹਿੜਾਂ ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਸੂਈ ਆ, ਇੱਕ ਵਹਿੜ ਗੱਭਣ ਆ। ਤੇ ਟੋਟਲ ਜਿਹੜੇ ਦੋਸਤੋ ਰਲਾ ਕੇ ਪਸ਼ੂ ਦੋ ਸੂਏ ਸਵਾਏ ਆ ਤੇ ਬਾਕੀ ਜਿਹੜੇ ਤੁਹਾਨੂੰ ਨਗ ਜਿਹੜੇ ਆ ਚਾਰ ਮੱਝਾਂ ਇਹ ਗੱਭਣ ਵੇਖਣ ਦੇ ਵਿੱਚ ਮਿਲ ਜਾਣਗੀਆਂ। ਇੱਕ ਵਹਿੜ ਗੱਭਣ ਆ, ਇੱਕ ਵਹਿੜ ਸੂਈ ਆ, ਠੀਕ ਆ। ਤੇ ਟੋਟਲ 7 ਨਗ ਨੇ, ਠੀਕ ਆ ਜੀ। ਸੱਤਾਂ ਨਗਾਂ ਦੀ ਡਿਟੇਲ ਵੀਰ ਗੁਰਵੰਤ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਬਾਕੀ ਜਿਹੜਾ ਵੀ ਐਨੀਮਲ, ਜਿਹੜਾ ਵੀ ਪਸ਼ੂ ਪਸੰਦ ਆਊਗਾ ਦੋਸਤੋ, ਜਿਹੜਾ ਗੱਭਣ ਪਸ਼ੂ ਹੋਇਆ ਬਿਲਕੁਲ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਨੂੰ ਯਕੀਨੀ ਤੁਸੀਂ ਬਣਾ ਲਿਓ, ਠੀਕ ਆ। ਤੇ ਸੋਇਆ ਸਵਾਇਆ ਪਸ਼ੂ ਲੈ ਕੇ ਜਾਂਦੇ ਜੇ ਇਸ ਕਿੱਲੇ ਦੇ ਉੱਪਰੋਂ ਤੇ ਦੋ ਟਾਈਮ ਚੋਕੇ ਚਾਹੇ ਤਿੰਨ ਟਾਈਮ ਚੋਕੇ, ਉਹ ਤੁਹਾਡੀ ਜ਼ਿੰਮੇਵਾਰੀ ਹੈ ਦੋਸਤੋ, ਤੁਹਾਡਾ ਹੱਕ ਬਣਦਾ ਜਿੱਦਾਂ ਵੀ ਤਸੱਲੀ ਕਰਨੀ ਆ, ਠੀਕ ਆ ਜੀ। ਬਖੂਬੀ ਢੰਗ ਨਾਲ ਆਪਣੀ ਤਸੱਲੀ ਕਰ ਲਿਓ। ਅੱਜ ਤਰੀਕ 21 ਮਈ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 10:30 ਵਜੇ ਦਾ। ਵੀਡੀਓ ਦੇ ਵਿੱਚ ਤੁਹਾਨੂੰ ਸੱਤ ਨਗ ਦਿਖਾ ਦਾਂਗੇ। ਡਿਟੇਲ ਆਪਾਂ ਵੀਰ ਗੁਰਵੰਤ ਤੋਂ ਲੈ ਲੈਂਦੇ ਆ। ਆਓ ਚੱਲਦੇ ਆਂ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਚੰਗੇ ਗੁਰਵੰਤ, ਹੋਰ ਠੀਕ ਠਾਕ ਵੀਰ?
ਹਾਂਜੀ, ਵਧੀਆ ਵੀਰ ਜੀ।
ਅੱਛਾ ਗੁਰਵੰਤ, ਉਦਾਂ ਵੀ ਆਪਾਂ ਪਸ਼ੂ ਤਕਰੀਬਨ 5-6 ਦਿਖਾਏ ਸੀਗੇ।
ਹਾਂਜੀ, ਉਹ ਵੀਰ ਜੀ ਆਪਾਂ ਵੀਡੀਓ ਜਦੋਂ ਪਾਈ ਸੇਲ ਹੋ ਗਈ ਅਗਲੇ ਦਿਨ ਹੀ।
ਠੀਕ ਆ ਜੀ।
ਹਾਂਜੀ।
ਅੱਜ ਫਿਰ ਪਸ਼ੂ ਕਿਵੇਂ ਆ? ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਕਿਵੇਂ ਆ?
ਅੱਜ ਆਪਣੇ ਕੋਲ ਤਿੰਨ ਨੀਲੀ ਦੇ ਆ, ਦੋ ਝੋਟੀਆਂ ਬਹੁਤੀਆਂ ਚੰਗੀਆਂ ਏ, ਇੱਕ ਦੂਜਾ ਸੂਆ ਸੂਗੀ, ਇੱਕ ਪਹਿਲਣ ਝੋਟੀ ਬਹੁਤ ਵੱਡੀ ਸੂਗੀ।
ਹਾਂਜੀ, ਠੀਕ ਆ।
ਹਾਂਜੀ।
ਬਾਕੀ ਤਿੰਨ ਕੁ ਨਗ ਅੱਜ ਨੀਲੀ ਦੇ ਆ ਗਏ।
ਹਾਂ, ਤਿੰਨੇ ਗੱਭਣਾਂ ਅੱਜ।
ਠੀਕ ਆ ਜੀ।
ਹਾਂਜੀ, ਤੇ ਦੋ ਵਹਿੜਾਂ।
ਲਓ ਵੀ,
ਤੇ
ਹਰ ਵਾਰ ਦੀ ਤਰ੍ਹਾਂ ਦੋਸਤੋ ਨੀਲੀ ਰਾਵੀ ਤੇ ਨੀਲੀ ਦੇ ਪਸ਼ੂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ ਇਸ ਘਰੋਂ। ਅੱਜ ਵੀ ਤਕਰੀਬਨ ਕੋਈ ਤਿੰਨ ਕੁ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਜਿਹੜੀਆਂ ਗੱਭਣ ਨੇ, ਠੀਕ ਆ, ਨੀਲੀ ਦੀਆਂ। ਆਓ ਲੈਂਦੇ ਆ ਵਧੇਰੇ ਡਿਟੇਲ, ਕਰਦੇ ਆ ਸ਼ੁਰੂਆਤ। ਲੈ ਵੀ ਗੁਰਵੰਤ, ਪਹਿਲਾਂ ਜਿਹੜੀ ਇਹ ਸੂਈ ਆ ਵੈੜ, ਇੱਥੋਂ ਕਰ ਲਈਏ ਜੀ।
ਇਹ ਪਹਿਲਾ ਸੂਆ ਸੂਈ ਹੈ ਸੰਧੂ ਸਾਹਿਬ ਵਹਿੜ।
ਲਓ ਜੀ, ਪਹਿਲਣ ਵੈੜ ਦੋਸਤੋ ਸੂਈ ਆ ਤੇ ਅੱਜ ਦਿਨ ਕਿੰਨੇ ਕੁ ਹੋ ਗਏ?
ਹਾਂਜੀ, ਇਹਨੂੰ ਸੂਈ ਨੂੰ ਕੋਈ 25 ਕੁ ਦਿਨ ਹੋ ਗਏ ਆ।
25 ਕੁ ਦਿਨਾਂ ਦੀ ਆ।
ਹਾਂਜੀ, ਬੱਚਾ ਮਗਰ ਵੱਛੀ।
ਬੱਚਾ ਮਗਰ ਆਹ ਵੱਛੀ ਆ ਗਈ, ਚੰਗੇ ਸੀਮਨ ਦੀ ਜਾਪਦੀ ਆ।
ਹਾਂਜੀ ਹਾਂਜੀ ਹਾਂਜੀ, ਵੱਛੀ ਬਹੁਤ ਚੰਗੀ,
ਲਓ ਜੀ, ਦੂਜਾ ਸੂਆ, 25 ਦਿਨਾਂ ਦੀ ਸੂਈ ਆ ਦੋਸਤੋ, ਕੋਈ ਮਹੀਨਾ ਮੰਨ ਲਏ ਵੀਰ।
ਕੋਈ ਮਹੀਨਾ ਹੀ ਮੰਨ ਲਓ। ਹਾਂਜੀ
ਬੱਚਾ ਤੁਸੀਂ ਆ ਵੇਖ ਕੇ ਜੱਜਮੈਂਟ ਕਰ ਲੈਣੀ ਆ। ਵੱਛੀ ਬਹੁਤ ਸੋਹਣੀ ਆ, ਠੀਕ ਆ ਜੀ।
ਹਾਂਜੀ,
ਗੋਰੇ ਰੰਗ, ਬਿਲਕੁਲ ਵਾਈਟ ਰੰਗ ਦੇ ਵਿੱਚ ਆ ਤੇ ਪੂਰੀ ਚੰਗੀ ਨਸਲ ਬਰੀਡ ਦੀ ਇਹ ਵੱਛੀ ਆ ਮਗਰ। ਤੇ ਗੁਰਵੰਤ, ਮਹੀਨੇ ਕੁ ਦੀ ਸੂਈ ਦੇ ਥੱਲੇ ਦੁੱਧ ਕਿੰਨਾ ਇਹਦੇ?
ਇਹਦੇ ਥੱਲੇ ਸੰਧੂ ਸਾਹਿਬ ਜਿਹੜਾ ਕੰਡੇ ਵਾਲਾ ਦੁੱਧ 18 ਕਿਲੋ ਹੋਊਗਾ ਹੁਣ ਇਸ ਟਾਈਮ ਤੇ ਤਿਆਰ ਜਿਹੜਾ।
18 ਕਿਲੋ।
ਹਾਂਜੀ, ਇਹ ਸ਼ਾਮਾਂ ਦੇ ਟਾਈਮ ਤੇ ਤਾਂ ਬਹੁਤ ਚੰਗੀ ਬਣਦੀ, ਤੁਹਾਨੂੰ ਪਤਾ ਜੇ ਟਾਈਮ ਕੋਈ ਨਹੀਂ ਹੋਇਆ।
ਠੀਕ ਆ ਜੀ, ਠੀਕ ਆ ਜੀ,
ਹਾਂਜੀ, 6 ਵਜੇ ਦੀ ਆਪਣੀ ਸਵੇਰ ਦੀ ਚਵਾਈ ਆ ਤੇ ਹੁਣ 10 ਦਾ ਟਾਈਮ ਹੋਇਆ ਜੀ।
ਠੀਕ ਆ ਜੀ। ਆ ਬਿਲਕੁਲ।
ਹਾਂਜੀ
ਤੇ ਮਾਰਨਿੰਗ ਵੈਸੇ ਪਸ਼ੂ ਜਿੰਨੇ ਵੀ ਆ ਆਪਣਾ ਦੁੱਧ ਵਾਲੇ ਸਾਰੇ ਚੋਏ ਹੋਏ ਆ ਸੁਬਾਹ।
ਹਾਂਜੀ, ਸੁਬਾਹ ਆਪਾਂ 6 ਵਜੇ ਚੋਏ ਆ।
ਠੀਕ ਆ।
ਹਾਂਜੀ,
ਤੇ ਲੈ ਵੀ ਗੁਰਵੰਤ, ਇੱਕ ਵਾਰੀ ਖੋਲ ਕੇ ਵੀਰ ਦਿਖਾ ਦਈਏ। 18 ਕਿਲੋ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ।
ਕੰਡੇ ਵਾਲਾ ਜਿੱਦਾਂ ਮਰਜ਼ੀ ਤੋਲ ਸਕਦਾ ਕੋਈ ਸੰਧੂ ਸਾਹਿਬ।
ਉਹ ਲੀਟਰ ਵਾਲਾ ਨਹੀਂ, ਕੋਈ ਝੱਗ ਵਾਲਾ ਨਹੀਂ ਹੈ।
ਹਾਂਜੀ।
ਕੰਡੇ ਵਾਲਾ ਦੁੱਧ ਵੀਰ ਦੱਸ ਰਿਹਾ ਵੀ ਕੋਈ 18 ਕਿਲੋ ਦੁੱਧ ਆ। ਮਗਰ ਵੱਛੀ ਬਹੁਤ ਸੋਹਣੀ ਬ੍ਰਾਂਡਡ ਮਗਰ ਵੱਛੀ ਆ, ਚੰਗੀ ਇੰਪੋਰਟਡ ਸੀਮਨ ਦੀ। ਤੇ ਵੈੜ ਦੋਸਤੋ ਦੂਜਾ ਸੂਆ, ਕੋਈ ਥੋੜਾ ਜਿਹਾ HF ਦੇ ਕਿਤੇ ਸਾਹੀਵਾਲ ਦਾ ਥੋੜਾ ਜਿਹਾ ਕ੍ਰੋਸ, ਠੀਕ ਆ। ਬਾਕੀ ਵੱਛੀ ਮਗਰ ਬਹੁਤ ਖੂਬਸੂਰਤ ਆ। ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਤੋਰ ਕੇ ਚਲਾ ਕੇ ਦਿਖਾ ਦਿੰਨੇ ਆ। ਸੋ 18 ਕਿਲੋ ਜਿਹੜਾ ਮਿੰਤੀ ਵਾਲਾ ਦੁੱਧ, ਉਹ 18 ਕਿਲੋ ਆ। ਆ ਲਿਓ ਜੀ।
ਆ ਜਾ, ਕੁਛ ਨਹੀਂ ਆ ਤੈਨੂੰ।
ਆਹ ਦੇਖੋ ਜੀ। ਸੋ ਕੱਦ ਮੀਡੀਅਮ ਦੇ ਵਿੱਚ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਓ ਦੋਸਤੋ, ਪਰ ਦੁੱਧ ਚੰਗਾ ਖਾਸਾ, ਠੀਕ ਆ। ਦੁੱਧ ਬਹੁਤ ਵਧੀਆ ਤੇ ਚੱਲ ਰਹੀ ਆ। ਹਾਈਟ ਮੀਡੀਅਮ ਮੰਗ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਚੋਣ ਚਾਣ ਦੀ ਸੁਥਰੀ ਆ ਬਿਲਕੁਲ।
ਹਾਂਜੀ ਸੰਧੂ ਸਾਹਿਬ, ਬਹੁਤ ਠੰਡੀ ਆ, ਥੋੜੀ ਆਪਣੇ ਕੈਮਰੇ ਦੇ ਕਰਕੇ ਡਰਦੀ ਆ।
ਆਹ।
ਉਂਝ ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ। ਲਓ ਵੀ। ਲਓ ਵੀ ਦੋਸਤੋ, ਠੀਕ ਆ। ਸੋ ਵੈੜ ਚੰਗੀ ਆ, ਨਿੱਗਰ ਆ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ, ਠੀਕ ਆ ਜੀ। ਤੇ ਕੋਈ ਲੱਸੀ ਫਿੱਕੀ ਨਹੀਂ ਗੀ, ਹੈ ਪੂਰੀ ਨਿੱਗਰ ਆ। ਲੇਵਾ ਨਿੱਗਰ ਆ, ਬਿਲਕੁਲ ਨਿੱਗਰ ਲੇਵੇ ਦੀ ਆ, ਨਿੱਗਰ ਪਿੰਡੇ ਦੀ। ਰੇਟ ਪੜਤਾ ਕੀ ਰਹੂਗਾ ਦੋਸਤੋ ਦੁੱਧ ਦੇ ਅਕੋਰਡਿੰਗ, ਉਹ ਆਪਾਂ ਕਰ ਲੈਨੇ ਆ ਵੀਰ ਨਾਲ ਸਾਂਝੀ ਗੱਲਬਾਤ। ਅੱਛਾ, ਤੇ ਗੁਰਵੰਤ ਕੀ ਮੁੱਲ ਕਰਦਾ ਇਹਦਾ?
ਇਹਦੀ ਡਿਮਾਂਡ ਵੀਰ ਜੀ 55,000 ਆ।
ਹਾਂ।
ਤੇ 50,000 ਦੀ ਦੇ ਦਾਂਗਾ ਨਾ ਆਪਾਂ ਜਿਹੜੀ।
50,000 ਦੀ?
ਹਾਂਜੀ।
ਕਸਰਾਂ ਕੁਸਰਾਂ ਪੂਰੀਆਂ ਕੱਢ ਕੇ ਦਿਆ ਕਰੀਏ ਮਾਲ ਹੈ।
ਹਾਂਜੀ। 50,000 ਦੀ ਇਹ ਵੈੜ ਦੇ ਦਾਂਗੇ। ਜੇ ਸ਼ਾਮ ਦੇ ਟਾਈਮ ਤੇ ਆਣ ਕੇ ਗਾਹਕ ਵੇਖੇਗਾ, ਬਹੁਤ ਚੰਗੀ ਬਣਦੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 50,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਮਗਰ ਬਹੁਤ ਸੋਹਣੀ ਵੱਛੀ ਆ, ਕੋਈ ਵੱਛੀ ਵੀ ਵੀਰ ਸਾਂਭ ਲੂਗਾ, ਚੰਗੇ ਆਉਣ ਵਾਲੇ ਚੰਗੇ ਪੈਸਿਆਂ ਦੀ ਇਹ ਮਗਰ ਵੱਛੀ ਆ, ਠੀਕ ਆ। ਬਹੁਤ ਖੂਬਸੂਰਤ। ਅੱਗੇ ਆਹ ਗੱਭਣ ਆ ਗਈ ਆ।
ਹਾਂਜੀ, ਇਹ ਸੂਣ ਵਾਲੀ ਵੀਰ ਜੀ।
ਇਹ ਜਰਸੀ HF cross ਆ ਜੀ?
ਹਾਂਜੀ।
ਲਓ ਜੀ, HF jersey cross ਅੰਗ ਦੇ ਵਿੱਚ ਦੋਸਤੋ ਇਹ ਵੈੜ ਆ। ਇਹ ਸੂਣ ਵਾਲੀ ਆ, ਗੱਭਣ ਆ, ਠੀਕ ਆ।
ਹਾਂਜੀ।
ਤਿਆਰੀ ਵਾਲੀ ਵੈੜ ਆ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਸੂਆ ਕਿੰਨਵਾਂ ਸੂਰੀ ਆ?
ਇਹ ਸੂਆ ਸੰਧੂ ਸਾਹਿਬ ਮਾਲਕਾਂ ਨੇ ਤਾਂ ਦੂਜਾ ਹੀ ਦੱਸਿਆ ਸੀ, ਹੋ ਸਕਦਾ ਤੀਜਾ ਹੋਵੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਚਾਹੇ ਕਿਸੇ ਵੀਰ ਦੀ ਵੰਡ ਆਈ ਦੂਜੇ ਸੂਏ ਮੰਨ ਲਏ, ਚਾਹੇ ਕੋਈ ਤੀਜਾ ਮੰਨ ਕੇ ਸੌਦਾ ਕਰ ਲਿਓ। ਫੇਸ ਫੂਸ ਕੁਆਲਿਟੀ ਆ, ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਮੂੰਹ ਮੱਥੇ ਦੀ ਬਿਲਕੁਲ ਜਿੱਦਾਂ ਆਪਾਂ ਇੱਕ ਜਰਸੀ ਬਰੀਡ ਦੀਆਂ ਵਹਿੜਾਂ ਵੇਖਦੇ ਆ, ਮੂੰਹ ਮੱਥੇ ਦੀ ਉਦਾਂ, ਠੀਕ ਆ ਜੀ।
ਬਹੁਤ ਚੰਗੀ।
ਫੇਸ ਕੁਆਲਿਟੀ ਜਿਹੜੀ ਜਰਸੀ ਬਰੀਡ ਵਾਲੀ ਆ, ਬਾਕੀ ਬਾਡੀ ਬੂਡੀ ਦੀ ਚੰਗੀ ਆ, ਠੀਕ ਆ ਜੀ। ਸੋ ਬਾਡੀ ਬਣਤਰ ਚੰਗੀ ਆ, ਵੇਲ ਵੂਲ ਲੰਬੀ ਆ ਪੂਰੀ, ਕੱਦ ਵੀ ਸੋਹਣਾ, ਬਾਕੀ ਹੈ ਪੂਰੀ ਵਜਨ ਵਾਲੀ ਆ, ਠੀਕ ਆ। ਇਹ ਗੱਭਣ ਆ ਜਿਹੜੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦੋਸਤੋ ਇਹ ਵਹਿੜ ਦਿਖਾਉਣ ਜਾ ਰਹੇ ਆ, ਠੀਕ ਆ। ਗੱਭਣ ਆ, ਦਿਨ ਲੈਂਦੀ ਆ ਹਫਤਾ ਜੇ।
ਹਫਤਾ ਲੈ ਜੂਗੀ ਸੰਧੂ ਸਾਹਿਬ ਜੀ।
ਠੀਕ ਆ ਜੀ। ਲਓ ਜੀ, ਇੱਕ ਹਫਤਾ ਜੇ ਸਮਾਂ ਬਾਕੀ ਆ। ਬਾਕੀ ਐ ਟਿੱਪਣ ਟੁੱਪਣਾ ਪੂਰੀ ਤਸੱਲੀ।
ਹਾਂਜੀ, ਚੌਂ ਥਣਾਂ ਜੀ ਇੱਕੋ ਜਿਹਾ ਤੀਪਾ ਸੰਧੂ ਸਾਹਿਬ ਇਹਦਾ, ਨਹੀਂ ਤੇ ਆਮ ਗਾਵਾਂ ਦਾ ਨਹੀਂ ਰਲਦਾ ਹੁੰਦਾ।
ਠੀਕ ਆ ਜੀ। ਆ ਬਿਲਕੁਲ ਜੀ, ਬਿਲਕੁਲ। ਲਓ ਵੀ, ਠੀਕ ਆ ਜੀ। ਸੋ ਤਿੱਪਣ ਦੋਸਤੋ ਚੌਂ ਥਣਾਂ ਦਾ ਇੱਕੋ ਜਿਹਾ ਨੀਰਾ ਹੈਗਾ, ਠੀਕ ਆ। ਤੇ ਸ਼ਹਿਦ ਹੀ ਆਉਂਦਾ ਹੋਊਗਾ ਜੀ ਤਿੱਪਣ ਵੀ।
ਹਾਂ ਸ਼ਾਇਦ।
ਠੀਕ। ਸੋ ਕੱਦ ਸੋਹਣਾ ਦੋਸਤੋ, ਵੇਲ ਬੂਲ ਦੀ ਚੰਗੀ ਆ, ਲੰਬੀ ਲੰਬੀ ਤੁਸੀਂ ਆਪ ਹੀ ਵੇਖ ਕੇ ਐਸਟੀਮੇਟ ਲਾ ਲਿਓ, ਸੋਹਣੀ ਵੇਲ ਆ, ਵਜਨ ਵੋਜਨ ਪੂਰਾ, ਠੀਕ ਆ ਜੀ। ਦੂਜਾ ਸੂਆ ਚਾਹੇ ਕੋਈ ਤੀਜਾ ਮੰਨ ਕੇ ਸੌਦਾ ਕਰ ਲੇ।
ਲਓ ਜੀ, ਠੀਕ ਆ, ਚੰਗੀ ਆ, ਸਾਫ ਸੁਥਰੇ ਥਣਾਂ ਦੀ। ਲੇਵਾ ਲੂਵਾ ਦੋਸਤੋ ਸੋਹਣਾ ਬਣਾਊਗੀ, ਢਿੱਲ ਕਾਫੀ ਆ ਬਖਾਲੇ ਦੇ ਵਿੱਚ, ਆਹ ਵੇਖੋ ਜੀ।
ਬਹੁਤ ਚੰਗੀ ਬਣੂਗੀ ਇਸ ਸਾਹਿਬ।
ਸੋ ਲੜਾਂ ਲੁੜਾਂ ਬਹੁਤ ਨੇ ਅਜੇ।
ਹਾਂਜੀ,
ਤੇ ਗੁਰਵੰਤ, ਇਹ ਕਿੰਨੇ ਦੀ ਦੇ ਦੇਣੀ ਫਿਰ?
ਇਹਦੀ ਡਿਮਾਂਡ ਤਾਂ ਕਰਨ ਨੂੰ ਭਾਵੇਂ ਵੀਰ ਜੀ 50,000 ਕੀਤੀ ਹੈਗੀ, ਪਰ 45,000 ਦੀ ਦੇ ਦਾਂਗੇ ਜਿਹੜੀ ਆਨ।
ਆ 45 ਦੀ।
ਹਾਂਜੀ,
ਠੀਕ ਆ ਜੀ। ਲਓ ਵੀ 45,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ ਜਰਸੀ HF cross ਅੰਗ ਦੇ ਵਿੱਚ। ਸੋ ਤਿਆਰੀ ਵਾਲੀ ਸਮਝੋ, ਤਕਰੀਬਨ ਹਫਤੇ ਤੱਕ ਸੂਪ ਹੋਊਗੀ, ਠੀਕ ਆ, ਹਫਤਾ ਲੈ ਜੂਗੀ, ਬਾਕੀ ਬਣੂ ਬਣੂ ਥੱਲਿਓਂ ਪੂਰੀ।
ਹੁਣ ਤਾਂ ਦਿਨੋਂ ਦਿਨ ਬਣਦੀ ਜਾਣੀ ਸੰਧੂ ਸਾਹਿਬ।
ਇਹ ਦੋ ਵਹਿੜਾਂ ਆ ਦੋਸਤੋ ਜਿਹੜੀਆਂ ਅੱਜ ਇਸ ਵੀਡੀਓ ਦੇ ਵਿੱਚ ਦਿਖਾਉਣੀਆਂ ਸੀ। ਬਾਕੀ ਐਨੀਮਲ ਸਾਰੀਆਂ ਮੱਝਾਂ ਝੋਟੀਆਂ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆਪਾਂ, ਜਿਨ੍ਹਾਂ ਦੇ ਵਿੱਚੋਂ ਨੀਲੀ ਦੇ ਪਸ਼ੂ ਤੇ niliravi ਦੀਆਂ ਮੱਝਾਂ ਝੋਟੀਆਂ ਹੋਣਗੀਆਂ। ਇੱਕ ਹੀ ਮੱਝ ਸੂਈ ਆ, ਬਾਕੀ ਚਾਰ ਗੱਭਣ ਹੋਣਗੀਆਂ, ਠੀਕ ਆ। ਤੇ ਗੁਰਵੰਤ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਗੱਭਣ ਝੋਟੀ ਤੋਂ ਕਰ ਲਈਏ।
ਹਾਂਜੀ, ਇਹ ਪਹਿਲਾ ਸੂਆ ਸੂਣੀ ਸੰਧੂ ਸਾਹਿਬ।
ਇਹ ਪਹਿਲਣ ਹੈ? ਪਹਿਲਣ ਹੈ।
ਹਾਂਜੀ,
ਲਓ ਜੀ, ਪਹਿਲਣ ਦੋਸਤੋ ਪਹਿਲੇ ਨੰਬਰ ਤੇ ਆ ਮੱਝਾਂ ਦੇ ਵਿੱਚੋਂ, ਤੇ ਪਹਿਲਾ ਸੂਆ ਪਹਿਲਣ ਇਹ ਝੋਟੀ ਸੂਣੀ ਆ। ਤੇ ਦਿਨ ਵੈਸੇ ਹੈ ਤਿਆਰੀ ਆ, ਲੈ ਜੂ ਕਿੰਨੇ ਕ?
ਇਹ ਤਿਆਰੀ ਜੀ ਆ, ਕੋਈ ਇੱਕ ਲੈ ਜੇ, ਦੋ ਲੈ ਜੇ, ਹੋ ਸਕਦਾ ਚਾਰ ਲੈ ਜੇ।
ਠੀਕ ਆ ਜੀ, ਕੋਈ ਸਫ਼ਰ 'ਚ ਜਾਂਦੇ ਆ ਸੂ ਵੀ ਪਵੇ ਹਨਾ।
ਹਾਂਜੀ, ਉਂਝ ਬਿਲਕੁਲ ਤਿਆਰੀ ਜੀ,
ਲਓ ਵੀ ਆਹ ਦੇਖੋ, ਠੀਕ ਆ। ਸੋ ਤਿਆਰੀ ਵਾਲੀ ਝੋਟੀ ਆ ਦੋਸਤੋ, 2 ਦਿਨ 3 ਦਿਨ ਹੋ ਸਕਦਾ ਵੀ ਨਵੀਂ ਥਾਂ ਤੇ ਜੀ ਧਰ ਜੇ, ਜੀ ਲਾ ਜੇ ਤੇ 2 ਦਿਨ ਕੱਢ ਵੀ ਸਕਦੀ ਆ, ਅਦਰਵਾਈਜ਼ ਸੂ ਵੀ ਸਕਦੀ ਆ ਜਾਂਦਿਆਂ, ਠੀਕ ਆ।
ਖੁੱਲੀ ਖਾਲੀ ਬਹੁਤ ਚੰਗੀ ਹੈ। ਪਹਿਲਾਂ ਦੇ ਸਾਲ
ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਕੋਈ ਬਾਹਲੀ ਬੈਂਕ ਇਹ ਨਹੀਂ ਕਹਿੰਦੇ ਕਿ ਬਾਹਲੀ ਉੱਚੀ ਵੱਡੀ ਆ, ਮੀਡੀਅਮ ਦਰਮਿਆਨੀ ਹਾਈਟ ਆ।
ਥਾਨ ਲੇਵਾ ਬਹੁਤ ਚੰਗਾ ਲੱਗਾ,
ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਪਹਿਲਣ ਝੋਟੀ ਨੇ ਸੂਣਾ ਆ। ਥਣ ਥੁਣ ਦੋਸਤੋ ਸੂਣ ਤੋਂ ਬਾਅਦ ਜਦੋਂ ਭਲਾ ਭੁਲਾ ਪਸ਼ੂ ਲਾ ਗਿਆ, ਬਿਲਕੁਲ ਨਾਰਮਲ ਹੋ ਗਿਆ, ਠੀਕ ਹੈ ਜੀ ਆਰਡਰ, ਤੇ ਥਣ ਥੁਣ ਜਿਹੜਾ ਪੂਰਾ ਨਿਕਲ ਕੇ ਆ ਜਾਊਗਾ ਸਾਹਮਣੇ। ਆਹ ਦੇਖੋ, ਠੀਕ ਆ ਜੀ। ਬਾਕੀ ਆਹ ਫੇਸ ਕੁਆਲਿਟੀ ਤੋਂ, ਠੀਕ ਆ, ਆਹ ਮੂੰਹ ਮੱਥੇ ਤੋਂ ਇੱਕ ਵਾਰੀ ਤੁਸੀਂ ਵੇਖ ਲਓ, ਸਿੰਗੀ ਸੁੰਗੀ, ਫੇਸ ਕੁਆਲਿਟੀ, ਸੋ ਬਾਡੀ ਬਣਤਰ ਆਹ ਲਓ, ਠੀਕ ਹੈ। ਲੈ ਵੀਰ ਗੁਰਵੰਤ, ਖੋਲ ਕੇ ਤੋਰ ਦਈਏ ਵੀ। ਸੋ ਪਹਿਲਾਂ ਨੂੰ ਝੋਟੀ ਤੇ ਦੇਣ ਦੋਸਤੋ ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਆ ਵੀ 2 ਵੀ ਲੈ ਕੇ ਜਾ ਸਕਦੀ ਆ, 3 ਵੀ ਲੈ ਕੇ ਜਾ ਸਕਦੀ ਆ, ਸਫ਼ਰ 'ਚ ਪਸ਼ੂ ਸੂ ਵੀ ਸਕਦਾ, ਠੀਕ ਆ, ਕਿਉਂਕਿ ਤਿਆਰੀ ਵਾਲੀ ਆ। ਤੇ ਪਹਿਲਾਂ ਝੋਟੀਆਂ ਦਾ ਵੈਸੇ ਪਤਾ ਨਹੀਂ ਹੁੰਦਾਗਾ, ਕਈ ਨਾ ਪੂਰੇ ਦਿਨਾਂ ਤੇ ਸੂ ਪੈਣ, ਕੋਈ 2 ਦਿਨ 3 ਦਿਨ ਉੱਪਰ ਵੀ ਲੈ ਕੇ ਸੂ ਪੈਣ, ਠੀਕ ਆ।
ਉਂਝ ਠੰਡੀ ਧੀਰੀ ਹੈ।
ਹਾਂ ਲਓ ਜੀ, ਅੱਛਾ ਗੁਰਵੰਤ, ਇਹਦਾ ਫਿਰ ਕੀ ਮੁੱਲ ਰੱਖਿਆ ਜੀ?
ਇਹਦਾ ਮੁੱਲ ਛੋਟਾ ਜਿਹਾ ਕਰਨਾ ਸੰਧੂ ਸਾਹਿਬ ਆਪਾਂ।
ਆ ਬਿਲਕੁਲ।
ਹਾਂਜੀ, ਇਹ ਮੁੱਲ ਕਰਨ ਜੋ ਮਰਜ਼ੀ ਕੀਤੀ ਜਾਏਗੀ, 60,000 ਦੀ ਦੇ ਦਾਂ।
60,000 ਦੀ।
ਹਾਂਜੀ।
ਲੈ ਵੀ ਲੁੱਟ ਲਓ ਮੇਲਾ ਹੈ।
ਹਾਂ, ਜਿਹੜੀ ਆ ਜਿਹੜੀ ਹਾਂ ਨਾ 60,000 ਦੀ।
ਲੈ ਠੀਕ ਹੈ। ਲਓ ਵੀ 60,000 ਦੀ ਦੋਸਤੋ ਇਹ ਝੋਟੀ ਮਿਲ ਜੂਗੀ। ਬਾਕੀ ਇਹ ਵੀ ਆਪਣੇ ਭੈਣ ਭਰਾ ਸੱਜਣਾਂ ਨੂੰ ਦੱਸ ਦਈਏ ਵੀ ਕਿਸੇ ਤਰ੍ਹਾਂ ਦੀ ਤਿੱਪਣ ਭਾਰ ਪਿੱਛੇ ਦੀ ਦੂਜੀ ਤੀਜੀ।
ਤਿੱਪਣ ਆਪਾਂ ਤਿੱਪੀ ਆਪਦੀ, ਅਗਲਾ ਤਿੱਪ ਸਕਦਾ, ਆਣ ਕੇ ਤਸੱਲੀ ਕਰ ਸਕਦਾ।
ਹਾਂ ਹਾਂ,
ਪਿੱਛੇ ਦੀ ਆਪਣੀ ਗਰੰਟੀ ਹੋਊ।
ਠੀਕ ਹੈ ਜੀ,
ਹਾਂਜੀ, ਉਹ ਤਾਂ ਤੁਹਾਨੂੰ ਪਤਾ ਸੰਧੂ ਸਾਹਿਬ ਥਣਾਂ ਦਾ ਤਾਂ ਜੇ ਪਹਿਲਣ ਆ, ਨਾ ਆਪਾਂ ਵੇਖਿਆ ਨਾ ਘਰ ਵਾਲਿਆਂ ਕੁਝ ਵੇਖਿਆ ਜੀ, ਉਹਦਾ ਜੇ ਨੀਰਾ ਵੇਖਿਆ ਆਪਾਂ, ਨੀਰਾ ਚੌਂ ਥਣਾਂ ਇੱਕੋ ਹੀ ਆ।
ਬਿਲਕੁਲ। ਲਓ ਵੀ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂਗੀ। ਬਾਕੀ ਫਿਰ ਵੀ ਕੋਈ ਆਪਦੀ ਸਮਝ ਆਪਦੀ ਇੱਥੇ ਆਣ ਕੇ ਵੇਖ ਲਿਓ। 60,000 ਮੁੱਲ ਆ, ਵਿੱਚੋਂ ਪ੍ਰੇਮ ਮੁਹੱਬਤ ਦੇ ਨਾਲ ਕੋਈ ਛੋਟ ਛੱਪ ਹੋਇਆ ਮੌਕੇ ਤੇ ਹੋ ਜਾਊਗਾ, ਠੀਕ ਆ। 60,000 ਰੁਪਈਆ ਲੈਣ ਦੇਣਾ। ਅੱਗੇ ਗੁਰਵੰਤ ਇਹ ਆ ਗਈ niliravi ਦੀ ਤੋਹਫਾ ਆ ਗਈ ਹੈ।
ਹਾਂਜੀ, ਇਹ ਤੋਹਫਾ ਆ ਗਿਆ ਜੀ। ਹਾਂਜੀ, ਨਹੀਂ ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ।
ਇਹ ਵੀ ਪਹਿਲਾਂ ਕਿ ਦੂਜੇ ਸੂਏ ਸੂੰਦੀ ਹੈ? ਦੂਜਾ ਸੂਆ।
ਹਾਂਜੀ,
ਲਓ ਦੋਸਤੋ, ਆਹ ਵੇਖੋ ਤੁਸੀਂ, ਚੰਗੀ ਝੋਟੀ ਦਿਖਾਈ ਦਿੰਦੀ ਆ ਫੇਸ ਕੁਆਲਿਟੀ ਤੋਂ, ਬਾਡੀ ਬਣਤਰ ਤੋਂ ਬਹੁਤ ਖੂਬਸੂਰਤ, ਚੰਗੀ ਮਜ਼ਬੂਤ ਹੱਡੀ ਵਾਲੀ। ਤੇ ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਆ, ਮੂੰਹ ਸਾਰਾ ਸਫੇਦ, ਵਾਈਟ ਸਫੇਦ ਮੂੰਹ ਦੇ ਵਿੱਚ,
ਸਾਰੇ ਫੰਕਸ਼ਨ ਸਿੰਘ ਵੀ ਚਿੱਟੇ ਜੀ।
ਅੱਖ ਬਿੱਲੀ ਮਣਕੀ ਆ, ਵਾਈਟ ਸਿੰਗ ਆ, ਚਿੱਟੇ ਸਿੰਗ, ਠੀਕ ਆ।
ਹਾਂਜੀ,
ਤੇ ਖੋਰ ਖਰ ਬਾਕੀ ਤੁਸੀਂ ਆ ਲੱਤਾਂ ਵੇਖ ਹੀ ਰਹੇ ਜੇ, ਵਾਈਟ ਲੱਤਾਂ ਨੇ ਚਾਰੇ, ਪੂਛ ਬਿਲਕੁਲ ਭੌਂ ਦੇ ਨਾਲ ਥੱਲੇ ਜ਼ਮੀਨ ਨਾਲ ਟੱਚ ਕਰਦੀ ਆ, ਸੂਹ ਤੇ ਨਿਸ਼ਾਨ ਆ, ਠੀਕ ਆ। ਸੋ ਦੂਜਾ ਸੂਆ ਇਹ ਝੋਟੀ ਸੂਣੀ ਆ, ਹੈ ਪਤਲੇ ਪਿੰਡੇ ਦੀ ਆ, ਕਰਮਾਂ ਵਾਲੀ, ਢਿੱਲਾਂ ਢੁੱਲਾਂ ਬਹੁਤ ਆ ਝੋਟੀ ਦੇ ਵਿੱਚ।
ਹਾਂ ਉਧਰ ਲਿਆ ਕਰ ਮੜੀ।
ਤੇ ਗੁਰਵੰਤ, ਇਹਦਾ ਦਿਨ ਵੈਸੇ ਕਦੋਂ ਕੁ ਪੂਰੇ ਹੁੰਦੇ ਆ, ਪੁੱਛਿਆ ਕੁਛ?
ਇਹ ਅਜੇ 10 ਦਿਨ ਲੈ ਜਾਊ ਸੰਧੂ ਸਾਹਿਬ।
10 ਕੁ ਦਿਨ।
ਹਾਂਜੀ,
ਪਹਿਲਣ ਪੂਲਣ ਤਾਂ ਕੋਈ ਲਿਆ ਜਾਣਕਾਰੀ ਘਰੋਂ ਕਿਸੇ ਨੇ?
ਹਾਂ, ਉਹ ਉਹਨਾਂ ਦੱਸਿਆ ਕਿ 14 ਤੋਂ 15 ਕਿਲੋ ਦੁੱਧ ਦਿੱਤਾ ਇਹਨੇ ਪਹਿਲੇ ਸੂਏ।
ਪਹਿਲਣ ਨੇ ਆਪਣੇ ਇੱਧਰ ਦੀ ਆ ਝੋਟੀ,
ਹਾਂਜੀ, ਹਾਂ, ਆਪਾਂ ਆਪਦੇ ਏਰੀਏ ਚ ਲਈ।
ਠੀਕ ਆ ਜੀ। ਤਾਂ ਦੋਸਤੋ ਹਰ ਵਾਰ ਆਪਾਂ ਜ਼ਿਕਰ ਕਰ ਲੈਂਦੇ ਆ ਵੀ ਮਹਿਮੂਦਪੁਰ ਜਿੱਦਾਂ ਲਾਖਣਾ ਰਾਜੋ ਕੇ ਪਿੰਡ ਤੇ ਬਿਲਕੁਲ ਡਰੇਨ ਦੇ ਨਾਲ ਤੇ ਬਾਰਡਰ ਏਰੀਆ ਆ ਜਾਂਦਾ ਇੱਧਰ। ਥੋੜਾ ਪਸ਼ੂ ਕੋਈ ਚੰਗਾ ਵੀ ਨਿਕਲਦਾ, ਨੀਲੀ ਰਾਵੀ ਦੇ ਪਸ਼ੂ, ਹੋ ਸਕਦਾ ਕਿਸੇ ਸਰਕਾਰੀ ਸੀਮਨ ਦੀ ਇਹ ਝੋਟੀ ਹੋਵੇ। ਬਾਕੀ ਹਰ ਕੋਈ ਵੀਰ ਆਪਦੀ ਤੁਸੀਂ ਸਮਝ ਨਾਲ ਸੌਦਾ ਕਰ ਲਿਓ। ਮੂੰਹ ਮੱਥੇ ਦੀ ਬਹੁਤ ਖੂਬਸੂਰਤ ਆ, ਬਿੱਲੀ ਮਣਕੀ ਅੱਖ।
ਸੰਧੂ ਸਾਹਿਬ ਝੂਠ ਮਾਰਨ ਨੂੰ ਮਾਰੀ ਜਾਈਏ ਆਪਾਂ, ਪਰ ਇੱਥੇ 5 7 10 ਕਿਲੋਮੀਟਰ ਦੇ ਅੰਦਰ ਹੀ ਰਹੀਦਾ, ਵਾਧੂ ਮਾਲ ਆ, ਪੈਸਾ ਮੁੱਕ ਜਾਂਦਾ, ਮਾਲ ਨਹੀਂ ਮੁੱਕਦਾ। ਹਾਂਜੀ
ਹਾਂ ਸਹੀ ਗੱਲ ਆ ਬਿਲਕੁਲ। ਮੈਨੂੰ ਲੱਗਦਾ ਹਰ ਪੂਰ ਦੇ ਵਿੱਚ 6 6 7 7 7 ਮੱਝਾਂ, 8 8 ਮੱਝਾਂ ਬੰਨਣੀਆਂ ਕਿਹੜੀਆਂ ਸੌਖੀਆਂ ਨੇ,
ਹਾਂਜੀ ਹਾਂਜੀ, ਪੈਸਾ ਮੁੱਕ ਜਾਂਦਾ ਜੀ, ਮਾਲ ਨਹੀਂ ਮੁੱਕਦਾ। ਐਵੇਂ ਝੂਠ ਮਾਰੀ ਜਾਈਏ ਕਿ ਮਿਲਦਾ ਨਹੀਂ ਬਾਹਰ।
ਮਿਲਦਾ ਨਹੀਂਗਾ ਬਿਲਕੁਲ।
ਹਾਂਜੀ
ਜਿਹਦਾ ਹੱਥ ਨਹੀਂ ਪਹੁੰਚਦਾ, ਥੂ ਕੌੜੀ ਵਾਲੀ ਗੱਲ ਆ, ਜਿਹਦਾ ਨਹੀਂ ਪਹੁੰਚ ਹੁੰਦੀ ਉੱਥੋਂ ਤੱਕ ਪੈਸਾ ਨਹੀਂ ਲਾਉਂਦਾ, ਉਹਨੂੰ ਹੁੰਦਾ ਵੀ ਮਾਲ ਮਿਲਦਾ ਨਹੀਂਗਾ।
ਹਾਂਜੀ ਹਾਂਜੀ, ਪੈਸਾ ਕੋਲ ਚਾਹੀਦਾ ਜੀ, ਜਿੰਨੇ ਮਰਜ਼ੀ ਸ਼ਾਮ ਤੇ ਇਕੱਠੀਆਂ ਕਰ ਲਓ।
ਠੀਕ ਆ। ਲੈ ਵੀ ਗੁਰਵੰਤ, ਖੋਲ ਕੇ ਤੋੜ ਕੇ ਦਿਖਾ ਦੇ ਵੀ। ਉਹ ਦੋਸਤੋ ਝੋਟੀ ਇਹ ਵੀ ਚੰਗੀ ਖਾਸੀ ਆ। ਸੋ ਬਹੁਤ ਵੀਰ ਕੋਸ਼ਿਸ਼ ਕਰਦੇ ਆ, ਡਿਮਾਂਡ ਕਰਦੇ ਆ ਵੀ ਚਲੋ ਇਹੋ ਜਿਹਾ ਪਸ਼ੂ ਨਿਕਲੇ ਤੇ ਖਰੀਦੀਏ।
ਆ ਜਾ
ਫਿਲਹਾਲ ਝੋਟੀ ਦਾ ਤੁਸੀਂ ਰੰਗ ਰੂਪ ਤੇ ਬਾਡੀ ਬਣਤਰ ਵੇਖ ਕੇ ਤੁਸੀਂ ਚੈੱਕ ਕਰੋ।
ਸੰਧੂ ਸਾਹਿਬ, ਕਿਸੇ ਗੱਲੋਂ ਨਹੀਂ ਘੁੱਸੀ, ਕੱਦ ਕਾਠ ਵੀ ਪੂਰਾ।
ਸੋਹਣੇ ਕੱਦ ਕਾਠ ਦੇ ਵਿੱਚ, ਬਾਕੀ ਸੋਹਣੇ ਪਿੱਠ ਪੁੜੇ ਦੀ ਮਾਲਕਣ, ਠੀਕ ਆ। ਤੇ ਪੂਛ ਪਾਛ ਬਿਲਕੁਲ ਜਿਵੇਂ ਆਪਾਂ ਨੀਲੀ ਰਾਵੀ ਮੱਝਾਂ ਦੀ ਗੱਲ ਕਰਦੇ ਵੀ ਐ ਬਿਲਕੁਲ ਧਰਤੀ ਨਾਲ ਟੱਚ ਕਰਦੀ ਹੁੰਦੀ ਆ ਪੂਛ, ਉਸੇ ਤਰ੍ਹਾਂ ਜਿਵੇਂ ਵਿਹੜਾ ਸੁੰਬਰਦੀ ਜਾਂਦੀ ਕਰਮਾਂ ਦੀ, ਠੀਕ ਆ। ਤੇ ਢਿੱਲਾਂ ਢੁੱਲਾਂ ਬਹੁਤ ਵਿਖਾਲੇ ਚ, 10 ਕੁ ਦਿਨ ਘੱਟੋ ਘੱਟ ਹਜੇ ਲੈਂਦੀ ਆ, ਠੀਕ ਆ।
ਹਾਂਜੀ, 10 ਦਿਨ ਲੈ ਜੂਗੀ ਜੀ।
ਹਾਂ 10 ਕੁ ਦਿਨ ਹਜੇ ਲੈਂਦੀ ਆ। ਬਾਕੀ ਬਾਡੀ ਬੂਡੀ ਬੜੀ ਸੋਹਣੀ ਆ ਕਰਮਾਂ ਵਾਲੀ ਦੀ, ਨਿੱਗਰ ਆ ਪੂਰੀ।
ਪਿੱਠ ਪੂੜਾ ਬਹੁਤ ਚੌੜਾ ਹੈ ਤੋਂ।
ਹਾਂ ਆਹ ਲਓ ਜੀ, ਲਓ ਵੀ ਝੋਟੀ ਇਹ ਵੀ ਦੋਸਤੋ ਪੂਰੀ ਸਟੈਂਡਰਡ ਦੀ ਆ, ਚੰਗੀ ਝੋਟੀ ਆ, ਸੋ ਪਸੰਦ ਆਊਗੀ। ਤੇ ਗੁਰਵੰਤ, ਇਹ ਕਿੰਨੇ ਕੁ ਦੀ ਦੇ ਦੇਣੀ ਵੀਰ?
ਇਹਦੀ ਡਿਮਾਂਡ ਤਾਂ ਕਰਨ ਨੂੰ ਭਾਵੇਂ ਵੀਰ ਜੀ 1.15 ਕੀਤੀ ਜਾਏਗੀ, 1.16 ਕੀਤੀ ਜਾਏਗੀ, 1.10 ਦੀ ਦੇ ਦਾਂਗੇ ਜਿਹੜੀ ਹਾਂ ਨਾ।
ਹਾਂ ਹਾਂ, 1.10 ਦੀ।
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, 1,10,000 ਦੀ ਇਹ ਤੁਹਾਨੂੰ ਝੋਟੀ ਮਿਲ ਜਾਊਗੀ। ਤੇ ਬਾਕੀ ਦੱਸੇ ਗਏ ਰੇਟ ਜਿਹੜੇ ਆ ਦੋਸਤੋ, ਉਹਦੇ ਚੋਂ ਛੋੜ ਛੱਪੇ ਆ ਮੌਕੇ ਤੇ। ਬਾਕੀ ਤੁਸੀਂ ਆਓ ਇੱਥੇ ਆਣ ਕੇ ਵੇਖੋ, ਬਹੁਤ ਖੂਬਸੂਰਤ ਝੋਟੀ ਆ, ਚੰਗੇ ਪਤਲੇ ਪਿੰਡੇ ਦੀ ਆ, ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ।
ਚੀਜ਼ ਦੇ ਹਿਸਾਬ ਨਾਲ ਮੰਗਣਾ ਸੰਧੂ ਸਾਹਿਬ।
ਨਾ ਬਿਲਕੁਲ ਜੀ, ਇਹ ਜਾਇਜ਼ ਪਸ਼ੂ ਦੇ ਹਿਸਾਬ ਨਾਲ ਜਾਇਜ਼ ਹੀ ਹੁੰਦਾ ਜੀ, ਜਾਇਜ਼ ਹੀ ਵਿਕਣਾ ਤੇ ਜਾਇਜ਼ ਹੀ ਆਪਾਂ ਤੁਸੀਂ ਆਪਦੀ ਸਮਝ ਨਾਲ ਲੈਣਾ ਪਸ਼ੂ।
ਹਾਂਜੀ, ਜਿੱਦਾਂ ਦੀ। ਹਾਂਜੀ ਹਾਂਜੀ।
ਲੈ ਵੀ ਗੁਰਵੰਤ, ਅਗਲੀ ਜਿਹੜੀ ਆਹ ਮੱਝ ਖੜੀ ਆਪਣੇ ਕੋਲ
ਇਹਨੂੰ ਅੱਜ ਤੀਜਾ ਦਿਨ ਹੋ ਗਿਆ ਸੰਧੂ ਸਾਹਿਬ ਸੂਈ ਨੂੰ।
ਸੂਈ ਨੂੰ, ਬੱਚਾ ਮਗਰ ਕੀ ਆ ਗਿਆ?
ਹਾਂਜੀ। ਇਹਦੇ ਮਗਰ ਕੱਟੀ ਆ ਵੇਖੋ।
ਲਓ ਆਹ ਮਗਰ ਕੱਟੀ ਆ ਦੋਸਤੋ, 3 ਕੁ ਦਿਨਾਂ ਦੀ ਸੂਈ ਆ ਤੇ ਤੀਜਾ ਹੀ ਸੂਆ।
ਹਾਂਜੀ ਹਾਂਜੀ ਹਾਂਜੀ।
ਬੌਲਾ ਕਿੰਨਾ ਕੁ ਹੋਊਗਾ ਗੁਰਵੰਤ?
ਇਹਦੇ ਥੱਲੇ 10 ਕਿਲੋ ਤੋਂ ਕੋਈ ਬਾਹਰ ਹੀ ਹੋਊਗਾ ਪਾਈਆ, ਅੰਦਰ ਨਹੀਂ ਗਾ।
10 ਕਿਲੋ ਤੋਂ।
ਹਾਂ, ਸਾਰੀ ਸਾਫ਼ ਕਰਤੀ ਆਪਾਂ।
ਠੀਕ ਆ ਲਓ ਵੀ 10 ਕਿਲੋ ਤੋਂ ਦੋਸਤੋ ਬਾਹਰ ਬੌਲਾ ਦੱਸ ਰਿਹਾ ਵੀਰ, 3 ਕੁ ਦਿਨਾਂ ਦੀ ਸੂਈ ਆ, ਸੂਆ ਤੀਜਾ। ਮੂੰਹ ਮੱਥੇ ਦੀ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾਈਏ। ਆ ਲਓ, ਆਹ ਫੇਸ ਕੁਆਲਿਟੀ ਹੈ, ਇੱਕ ਸਿੰਗ ਦਾ ਖੋਲ ਦਿੱਤਾ, ਇੱਕ ਬੰਨੇ ਸਿੰਗ ਪੂਰਾ ਉੱਚਾ ਗੋਲ
ਬਹੁਤ ਬਹੁਤ ਚੰਗੀ ਮੈਂ ਬਣੀ ਥੱਲੇ, ਤੁਹਾਨੂੰ ਪਤਾ ਹੁਣ ਫਿਰ ਦੁੱਧ ਤੇ ਆਣ ਕੇ ਜਿਵੇਂ ਜਿਵੇਂ ਅਜੇ ਨਾਲੇ ਟਾਈਮ ਕੋਈ ਨਹੀਂ ਹੋਇਆ, ਸ਼ਾਮ ਦੇ ਟਾਈਮ ਤੇ ਮੈਂ ਭਰੂ।
ਆ। ਬੌਲੇ ਬਾਲੇ ਦਾ ਤਾਂ ਕਿਹੜੀ ਡੱਕੀ ਹੋਣੀ, ਸਾਫ਼ ਹੋ ਗਈ ਨਹੀਂ ਬੌਲੇ ਤੋਂ ਆ।
ਹਾਂ, ਸਾਫ਼ ਕੀਤੀ ਆਪਾਂ।
ਤੇ ਸੁਬਾਹ ਵੀ ਚਵਾਈ ਦੀ ਹੋ ਗਈ ਆ।
ਹਾਂ, ਸਵੇਰ 6 ਵਜੇ ਆਪਾਂ ਸਾਰੀ ਖਾਲੀ ਕਰਤੀ।
ਠੀਕ ਹੈ ਜੀ।
ਹਾਂਜੀ, 10 ਤੋਂ ਬਾਹਰ ਹੀ ਹੋਊ ਕੋਈ ਪਾਈਆ।
ਤੇ ਬੌਲਾ 10 ਕਿਲੋ, ਕੋਈ ਐ ਚੋਣ ਚਣ ਮੋਟਾ ਭਰਾ ਪੂਰਾ।
ਹਾਂਜੀ, ਵਧੀਆ ਪੋਲਾ ਤੇ ਆ ਐ ਵਧੀਆ ਮੋਟਾ।
ਠੀਕ ਆ ਜੀ। ਲਓ ਦੋਸਤੋ, ਚੋਣ ਚਣ ਪੋਲੀ ਆ ਤੇ ਮਗਰ ਦੇ ਕੱਟੀ ਕੱਟੀ ਤੁਸੀਂ ਆ ਵੇਖ ਲਓ, 3 ਕੁ ਦਿਨਾਂ ਦਾ ਇਹ ਮੱਝ ਸੂਈ ਹੈ, ਠੀਕ ਆ। ਸੂਆ 3 ਕੁ ਦਿਨਾਂ ਦਾ, ਬੱਚਾ ਮਗਰ ਬਿਲਕੁਲ ਇੱਕ ਰੰਗ ਬਲੈਕ ਆ, ਕੁਝ ਕੁ ਜਿਹੜੀ ਮਗਰ 2 ਇੰਚ ਪੂਛ ਵਾਈਟ ਆ ਕੱਟੀ ਦੀ। ਓਵਰਆਲ ਤੁਸੀਂ ਜਿਹੜਾ ਦੋਸਤੋ ਜੋੜੀ ਵੇਖ ਲਈ ਆ, ਠੀਕ ਆ। ਬਾਕੀ ਮੱਝ ਬੌਲੇ ਤੇ ਚੱਲ ਰਹੀ ਆ, ਖੋਲ ਕੇ ਇੱਕ ਵਾਰੀ ਤੁਹਾਨੂੰ ਆਪਾਂ ਚਲਾ ਕੇ ਦਿਖਾ ਦਿੰਨੇ ਆ ਪਤਲੇ ਪਿੰਡੇ ਦੀ। ਸੋ ਚੋਣ ਚਾਣ ਚੰਗੀ ਦੱਸ ਰਿਹਾ ਵੀਰ, ਕਿਉਂਕਿ ਪਸ਼ੂ ਇਹਨਾਂ ਨੇ ਚੋਏ ਆ, ਕਿਉਂ ਵਪਾਰ ਦਾ ਕੰਮ ਆ, ਬੇਸ਼ੱਕ 2 ਡੰਗ ਚੋਈਆਂ, 3 ਟਾਈਮ ਚੋਈਆਂ, ਉਹਦੇ ਬਿਹਾਫ ਤੇ ਗੱਲਬਾਤ ਕਰਦੇ ਪਏ ਨੇ ਵੀ ਚੋਣ ਚਾਣ ਚੰਗੀ ਸਾਫ ਸੁਥਰੀ ਆ, ਠੀਕ ਆ। ਆ ਲਓ, ਕਿਸੇ ਰਕਮ ਦੀ ਗੁਰਵੰਤ ਕੋਈ ਵਾਧ ਘਾਟ ਧਰਤੀ ਤੇ ਨਹੀਂ ਕੋਈ ਨਜ਼ਰ ਆਈ?
ਨਹੀਂ ਸੰਧੂ ਸਾਹਿਬ, ਥਣਾਂ ਦਾ ਕੋਈ ਅਗਲੇ ਨਾਲ ਅਗਲਾ ਬਰਾਬਰ ਹੋਊ, ਪਿਛਲੇ ਨਾਲ ਪਿਛਲਾ।
ਠੀਕ ਹੈ ਜੀ। ਅਸਲ ਦੇ ਵਿੱਚ ਬੌਲੇ ਦੇ ਵਿੱਚ ਤਾਂ ਚਲੋ ਪਤਾ ਨਹੀਂ ਲੱਗਦਾ, ਜਿੰਨਾ ਚਿਰ ਖਾਲੀ ਨਹੀਂ ਹੁੰਦਾ ਪਸ਼ੂ, ਜਦੋਂ ਖਾਲੀ ਸਾਫ਼ ਹੋ ਗਈ ਉਦੋਂ ਪਤਾ ਲੱਗਦਾ।
ਨਹੀਂ ਨਹੀਂ, ਆਪਾਂ ਖਾਲੀ ਖਾਲੀ ਕੱਲ ਸ਼ਾਮ ਕਰਤੀ ਤੇ ਅੱਜ ਫਿਰ ਸਵੇਰੇ ਕਰਤੀ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਜਿਹੜੀ ਇੱਕੋ ਇੱਕ ਮੱਝ ਆ ਜਿਹੜੀ ਸੂਈ ਸਵਾਈ ਅੱਜ ਪੂਰੇ ਪੂਰ ਦੇ ਵਿੱਚ। ਬਾਕੀ ਮੱਝਾਂ ਸਾਰੀਆਂ ਤੁਹਾਨੂੰ ਜਿਹੜੀਆਂ ਆਪਾਂ ਗੱਭਣ ਦਿਖਾਈਆਂ ਜਾਂ ਦਿਖਾਵਾਂਗੇ।
ਤੇ ਇਹ ਤੀਜਾ ਸੂਆ ਹੈ, ਠੀਕ ਆ ਜੀ, ਬੌਲੇ ਤੇ ਚੱਲ ਰਹੀ ਆ। ਸੋ ਕੋਈ ਵੀਰ ਸੌਦਾ ਮਾਰ ਕੇ ਤਸੱਲੀ ਕਰ ਸਕਦਾ ਆਪਣੀ, ਠੀਕ ਆ। ਸੋ ਮੱਝ ਚੰਗੀ ਆ ਵੈਸੇ, ਕੱਦ ਕਾਠ ਜਿਹੜਾ ਇਹਦਾ ਉੱਚਾ, ਕੋਈ ਬਾਹਲੀ ਛੋਟੀ ਨਹੀਂ ਗੀ, ਮੀਡੀਅਮ ਤੋਂ ਉੱਚੀ ਹਾਈਟ ਆ। ਤੇ ਗੁਰਵੰਤ, ਇਹ ਲੈਣ ਦੇਣ ਫਿਰ ਇਹਦਾ ਕੀ ਰਹੂਗਾ?
ਇਹਦੀ ਡਿਮਾਂਡ ਵੀ ਜੀ 90,000 ਆ।
90
ਆ ਉਹਦੇ ਚੋਂ ਕੋਈ ਮਾਣ ਤਾਨ ਹੋ ਜਾਊਗਾ ਮੌਕੇ ਤੇ।
ਕਰ ਦਾਂਗੇ ਜਿੰਨਾ ਵੀ ਹੋ ਜਾਇਜ਼ ਕਰਦੀ।
ਹਾਂਜੀ, ਕਰ ਦਾਂਗੇ।
ਹਾਂ, ਲਓ ਵੀ 90,000 ਦੀ ਡਿਮਾਂਡ ਆ ਦੋਸਤੋ, ਉਹਦੇ ਚੋਂ ਮਾਣ ਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ। ਸੋ ਬਿਲਕੁਲ ਚੋ ਕੇ ਤਸੱਲੀ ਕੋਈ ਵੀਰ ਕਰ ਸਕਦਾ। ਬਾਕੀ ਹੁਣ ਚੋਈ ਜਵਾਈ ਹੈ, ਠੀਕ ਆ, 10 ਕੁ ਵਜੇ ਦਾ ਸਮਾਂ ਮਾਰਨਿੰਗ ਦਾ। ਤੇ ਗੁਰਵੰਤ, ਜਿਹੜਾ ਆਪਣੇ ਕੋਲ ਇੱਕ ਆਹ ਨਗ ਆ ਗਿਆ, ਇਹ ਤਿਆਰੀ ਵਾਲੀ ਆ ਪੂਰੀ?
ਹਾਂਜੀ, ਇਹ ਵੀ ਹਾਂਜੀ, ਤਿਆਰੀ ਵਾਲੀ ਆ। ਮੈਂ ਤਾਂ 2 ਦਿਨ ਹੋ ਗਏ ਸੰਧੂ ਸਾਹਿਬ ਨੂੰ ਸੌਣ ਦਿਆਂ, ਪਰ ਅਜੇ ਜਿੱਦ ਕਰਕੇ ਬੈਠੀ ਏ।
ਠੀਕ ਆ ਜੀ। ਅੱਛਾ ਅੱਛਾ, ਇਹ ਬਣ ਬਣ ਕਮਲੀ ਹੋਈ ਜਾਂਦੀ ਹੈ।
ਹਾਂਜੀ, ਬਣੀ ਜਾਂਦੀ ਹੈ ਜੀ।
ਲਓ ਵੀ ਦੋਸਤੋ, ਇੱਕ ਮੱਝ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਵੱਡੇ ਸਰੀਰਕ ਢਾਂਚੇ ਦੀ ਮੱਝ ਆ ਤੇ ਕਰਮਾਂ ਵਾਲੀ ਜਿੰਨਾ ਚਿਰ ਥੱਲਿਓਂ ਕਰਮਾਂ ਵਾਲੀ ਡੱਕੇ ਨਹੀਂ ਲਾਉਂਦੀ ਓਨਾ ਚਿਰ ਤੱਕ ਸੂੰਦੀ ਨਹੀਂ ਗੀ। ਉਹ ਗੱਲਬਾਤ ਆ ਵੀ ਪੁੜੇ ਪੜੇ ਬੇਸ਼ੱਕ ਨਵਾਏ ਆ, ਵੈਸੇ ਤਿਆਰੀ ਵਾਲੀ ਆ।
ਪਰ ਜਿੰਨੀ ਜਿੰਨੀ ਮਾਲਕਾਂ ਨੇ ਇਹਦੀ ਤਸੱਲੀ ਦਿੱਤੀ ਆ, ਉਹ ਜਾਪਦੀ ਆਪਦੀ ਪੂਰਾ ਕਰਕੇ ਵਿਖਾਊ ਕਰਮ ਵਾਲੀ।
ਹਾਂ, ਤੇ ਕੋਈ
ਹਾਂਜੀ, ਉਹਨਾਂ ਕਿਹਾ ਕਿ 18 ਕਿਲੋ ਦੇ ਥੱਲੇ ਅਸੀਂ ਚੋਇਆ।
18 ਕਿਲੋ, ਠੀਕ ਹੈ।
ਹਾਂਜੀ, ਮੈਂ ਜਦੋਂ ਲਈ ਉਹਨਾਂ ਨੂੰ ਆਖਿਆ ਕਿ ਮੈਂ ਜਦੋਂ ਸੂ ਪੈਣਾ, ਉਹ ਆਂਹਦੇ ਅਜੇ ਬਣੀ ਨਹੀਂ ਇਹ, ਜਿੰਨੀ ਇਹ ਬਣਦੀ ਅਜੇ ਬਣੀ ਨਹੀਂ।
ਹਾਂ ਹਾਂ, ਗੱਲ ਬਾਤ ਇਹ ਹੈ ਵੀ ਪਿਛਲੇ ਹਿਸਾਬ ਕਿਤਾਬ ਦਾ ਪਤਾ ਹੁੰਦਾ ਵੀ ਕਿੱਥੇ ਕੁ ਜਾ ਕੇ ਪਸ਼ੂ ਸੋਇਆ।
ਹਾਂਜੀ ਹਾਂਜੀ,
ਬਾਕੀ ਦੋਸਤੋ ਹੈ ਤਿਆਰੀ ਤੇ ਆ, ਪੁੜੇ ਪੜੇ ਨਵਾਏ ਆ ਤੇ ਹੋ ਸਕੇ ਤੇ ਅੱਜ ਹੀ ਸੂਬੇ ਹੋ ਸਕਦਾ ਵੀ ਦਿਹਾੜੀ ਡੰਗ ਕੱਢ ਵੀ ਜਾਵੇ ਪਸ਼ੂ, ਪਤਾ ਨਹੀਂ ਹੁੰਦਾ ਕਈ ਵਾਰ। ਜਿੰਨੀ ਵੀ ਆ ਕੱਦ ਕਾਠ ਦੀ ਉੱਚੀ ਆ, ਵੱਡੀ ਆ, ਰਾਜੀ ਰੂਜੀ ਆ, ਠੀਕ ਆ। ਸੋ ਵਜਨ ਵਾਲੀ ਆ ਪੂਰੀ। ਤੇ ਸੂਆ ਗੁਰਵੰਤ ਕਿੰਨਾ ਮੰਨਦੇ ਆ ਫਿਰ?
ਸੂਆ ਵੀਰ ਜੀ ਉਹਨਾਂ ਚੌਥਾ ਗਿਆ, ਅਗਲਾ ਚੌਥਾ ਮੰਨ ਲੇ, ਪੰਜਵਾਂ ਮੰਨ ਲੇ, ਆਪੋ ਆਪਣੀ ਸਮਝ।
ਠੀਕ ਆ ਜੀ। ਸੋ ਬਾਡੇ ਬੂਡੇ ਦੀ ਦੋਸਤੋ ਵੱਡੀ ਆ, ਬਾਕੀ ਹਵਾਨੇ ਵਾਲੇ ਪਾਸਿਓਂ ਤੁਸੀਂ ਵੇਖੋ ਪੰਡਾਂ ਪਾਈ ਖੜੀ ਆ ਕਰਮਾਂ ਵਾਲੀ ਤੇ ਤਿਆਰੀ ਆ ਪੂਰੀ, ਠੀਕ ਆ, ਤਿਆਰੀ ਆ। 15 ਤੋਂ ਪਲੱਸ ਵੀ ਜਾਂਦਾ ਵੀ ਦੁੱਧ ਦੀ ਤਸੱਲੀ ਤੇ ਆਈ ਆ। ਬੇਸ਼ੱਕ ਅਗਲੇ ਘਰਨਿਆਂ ਦਾ ਵੀ 17 18 ਲੀਟਰ ਹੀ ਗਿਆ, ਪਰ ਅੱਗੋਂ ਹਰ ਇੱਕ ਨੇ ਆਪੋ ਆਪਣੀ ਸਮਝ ਵੇਖਣੀ ਆ।
HF ਵਹਿੜਾ ਵਾਲਾ ਚੱਡਾ ਲੱਗਾ ਸੰਧੂ ਸਾਹਿਬ।
ਹਾਂ, HF ਵਹਿੜਾਂ ਦਾ ਆਪਾਂ ਹਵਾਨਾ ਲਿਆ ਦੋਸਤੋ, ਵੇਖਦੇ ਆ ਵੱਡੇ ਅਡਰ ਸਾਈਜ਼ ਵਿੱਚ ਇਹ ਮੱਝ ਆ, ਠੀਕ ਆ। ਤੇ ਆਹ ਵੇਖ ਲਓ ਤੁਸੀਂ, ਤੋਰ ਤਾਰ ਵੇਖ ਲਓ ਇੱਕ ਵਾਰੀ, ਪੂਰੀ ਚਾਲ ਵੇਖ ਕੇ ਚੈੱਕ ਕਰੋ। ਲਓ ਜੀ, ਇੱਥੇ ਖਿਲਾ ਰਹੇ। ਹਾਂਜੀ, ਤੋਰ ਲਓ ਗੁਰਵੰਤ। ਬਾਕੀ ਥਣ ਥੁਣ ਵੀ ਜਿਹੜਾ ਦੋਸਤੋ ਇੱਕੋ ਜਿਹਾ ਮੋਟਾਈ ਦੇ ਵਿੱਚ ਆ ਸਾਈਜ਼, ਲੰਬਾਈ ਦੇ ਵਿੱਚ ਵੀ ਇੱਕੋ ਜਿਹੇ ਥਣ ਹੈਗੇ ਆ, ਚਾਰੇ ਥਣਾਂ ਦੀ ਵਿੱਥ ਵਿਰਲ ਜੋ ਵੀ ਤੁਹਾਨੂੰ ਨਜ਼ਰ ਆ ਰਹੀ ਹੈ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ।
ਆ ਜਾ।
ਤੇ ਬਾਕੀ ਦੁੱਧ ਸੇਵਾ ਦਾ ਜਿੰਨਾ ਕੁ ਦੁੱਧ ਚਵਾਉਣਾ ਚਾਹੀਦਾ ਕਰਮ ਵਾਲੀ ਨੂੰ, ਓਨਾ ਤਾਂ ਪਿੱਛੇ ਨਹੀਂ ਹਟਦੀ ਚਵਾਉਣ ਵਾਲੇ ਪਾਸਿਓਂ। ਬਾਕੀ ਅੱਗੋਂ ਕੋਈ ਚੰਗਾ ਸੇਵਾਦਾਰ, ਚੰਗਾ ਸੇਵਾ ਕਰਨ ਵਾਲਾ ਵੀਰ ਮਿਲ ਗਿਆ ਤੇ ਹੋਰ ਵੀ ਚੰਗੀ ਖਾਸੀ ਉਮੀਦ ਕਰ ਲਿਓ, ਠੀਕ ਆ।
ਆ ਲਓ ਜੀ, ਠੀਕ ਹੈ।
ਵਜਨ ਲੋਡ ਵੀ ਪੂਰਾ ਹੈ, ਫੁੱਲ ਹੈ, ਵੱਡੇ ਕੱਦ ਕਾਠ ਚ ਸੰਧੂ ਸਾਹਿਬ।
ਹਾਂ, ਨਹੀਂ ਵੱਡੀ ਹੈ ਕਿ।
ਹਾਂਜੀ।
ਵੱਡੀ ਹੈ, ਕੋਈ ਮਧਰੀ ਨਹੀਂ ਗੀ। ਵੱਡੀਆਂ ਮੱਝਾਂ 'ਚ ਕੋਈ ਗਿਣਤੀ ਕਰ ਸਕਦਾ। ਤੇ ਗੁਰਵੰਤ ਕਿੰਨੇ ਦੀ ਦੇ ਦਈਏ?
ਇਹਦੀ ਡਿਮਾਂਡ ਵੀਰ ਜੀ ਹੈਗੀ 95,000।
ਹਾਂ।
90,000 ਦੀ ਦੇ ਦਾਂਗੇ ਜਿਹੜੀ ਆਪਾਂ ਹਾਂ ਨਾ।
90 ਦੀ।
ਹਾਂਜੀ।
ਠੀਕ ਹੈ ਜੀ। ਤੇ ਲਓ ਦੋਸਤੋ, 90,000 ਦੀ ਇਹ ਤੁਹਾਨੂੰ ਜਿਹੜੀ ਮੱਝ ਮਿਲ ਜੂਗੀ ਅੱਜ। ਹੈ ਤਿਆਰੀ ਤੇ ਆ ਵੈਸੇ, ਅੱਜ ਭਲਕ ਸੂ ਪਊਗੀ ਵੈਸੇ ਕਰਮਾਂ ਵਾਲੀ। ਬਾਕੀ ਜ਼ਰੂਰ ਤੁਸੀਂ ਹੱਥ ਪਾ ਲਿਓ, ਠੀਕ ਹੈ ਜੀ। ਸੋ ਹਾਂਜੀ ਦੋਸਤੋ, ਇੱਕ ਲਾਸਟ ਦੇ ਵਿੱਚ ਬਹੁਤ ਖੂਬਸੂਰਤ ਤੁਹਾਨੂੰ ਇੱਕ niliravi ਦੀ ਆਪਾਂ ਝੋਟੀ ਦਿਖਾਉਣ ਜਾ ਰਹੇ ਹਾਂ, ਠੀਕ ਹੈ ਜੀ। ਸੋ ਗੱਭਣ ਝੋਟੀ ਆ, ਤਿਆਰੀ ਵਾਲੀ ਆ, ਪੂਰੀ ਡਿਟੇਲ ਇਹਦੀ ਆਪਾਂ ਲੈ ਲੈਂਦੇ ਆ ਵੀਰ ਗੁਰਵੰਤ ਤੋਂ। ਬਾਕੀ ਇੱਕ ਵਾਰੀ ਤੁਹਾਨੂੰ ਪੂਰੀ ਫੇਸ ਕੁਆਲਿਟੀ, ਪੂਰਾ ਬਾਡੀ ਸਟਰਕਚਰ ਆਪਾਂ ਇਹਦਾ ਦਿਖਾ ਦਈਏ। ਆਹ ਦੇਖੋ ਜੀ, ਠੀਕ ਹੈ, ਬਿਲਕੁਲ ਸਟੇਟ ਪਟਾ, ਬਿੱਲੀ ਮਣਕੀ ਅੱਖ ਤੇ ਝੋਟੀ ਦਾ ਵੇਰਵਾ ਤੁਹਾਨੂੰ ਮਿਲ ਜਾਂਦਾ। ਬਾਕੀ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਤੇ ਗੁਰਵੰਤ, ਕੀ ਡਿਟੇਲ ਆ ਵੀਰ ਇਸ ਝੋਟੀ ਦੀ?
ਇਹ ਪਹਿਲਾ ਸੂਆ ਸੂਣੀ ਸੰਧੂ ਸਾਹਿਬ।
ਪਹਿਲਣ ਝੋਟੀ ਆ।
ਹਾਂਜੀ।
ਠੀਕ ਹੈ ਜੀ। ਤੇ ਹੈ ਕੱਦ ਕਾਠੀ ਦੀ ਕਾਫੀ ਚੰਗੀ ਖਾਸੀ ਹੈ।
ਹਾਂਜੀ, ਬਹੁਤ ਚੰਗੀ ਝੋਟੀ ਸੰਧੂ ਸਾਹਿਬ, ਪਹਿਲਾਂ ਦੇ ਹਿਸਾਬ ਨਾਲ ਬਹੁਤ ਕੱਦ ਕਾਠ ਕੀਤਾ।
ਆ ਬਿਲਕੁਲ ਜੀ।
ਹਾਂਜੀ।
ਤੇ ਦਿਨ ਹਜੇ ਤਕਰੀਬਨ ਕਿੰਨੇ ਕੁ ਲੈ ਜਾਊਗੀ?
ਅਜੇ ਕੋਈ 10 ਦਿਨ ਲੈ ਜੂ ਮੇਰੇ ਹਿਸਾਬ ਨਾਲ ਝੋਟੀ।
ਅੱਛਾ ਜੀ।
ਹਾਂਜੀ।
ਲਓ ਦੋਸਤੋ, 10 ਕੁ ਦਿਨ, ਹਫਤਾ 10 ਕੁ ਦਿਨ ਹਜੇ ਬਾਕੀ ਆ।
ਸੀਲ ਸਲੱਗ ਬਹੁਤ ਹੈ ਕਰਮ ਵਾਲੀ, ਇੱਧਰ ਦੇਖੋ।
ਆਹ ਕਰੋ ਚੈੱਕ ਵੀ।
ਹਾਂਜੀ।
ਠੀਕ ਆ, ਬਿਲਕੁਲ ਬਰਫ਼ ਵਰਗੀ ਠੰਡੀ ਆ ਕਰਮ ਵਾਲੀ, ਠੀਕ ਆ।
ਹਾਂਜੀ। ਨਹੀਂ ਤੇ ਪਸ਼ੂ ਹੱਥ ਨਹੀਂ ਲਾਉਣ ਦਿੰਦੇ ਕਈ।
ਹਾਂ,
ਨਹੀਂ ਤੇ ਐਡਾ ਪਲਿਆ ਪਸ਼ੂ ਲਾਗੇ ਨਹੀਂ ਆਉਣ ਦਿੰਦਾ।
ਬਸ ਜੀ ਬਸ। ਸੋ ਕੱਦ ਵੀ ਦੋਸਤੋ ਵੱਡਾ ਹੈ ਝੋਟੀ ਦਾ, ਵੱਡੇ ਕੱਦ ਵਿੱਚ ਆ।
ਆਹ
ਬਾਕੀ ਜੰਮੀ ਪਲੀ ਪੂਰੀ ਆ, ਉਹ ਤੁਸੀਂ ਵੇਖਦੇ ਆ, ਸਾਰੀ ਜੱਜਮੈਂਟ ਕਰ ਲੈਣੀ ਆ। ਚੌੜੇ ਪਿੱਠ ਪੁੜੇ ਦੇ ਵਿੱਚ ਚੰਗੇ ਸੋਹਣੇ ਕੱਦ ਕਾਠੀ ਦੀ ਮਾਲਕਣ, ਠੀਕ ਆ। ਸੋ ਸਟੇਟ ਪਟਾ, ਬਹੁਤ ਖੂਬਸੂਰਤ ਝੋਟੀ ਆ ਤੇ ਦਿਨ 8 ਤੋਂ 10 ਕੁ ਦਿਨ ਬਾਕੀ ਆ। ਬਾਕੀ ਲੰਬਾ ਥਣ, ਸਪੇਸ ਵਿਰਲਾ ਤੁਸੀਂ ਵੇਖੋ।
ਤੁਹਾਡੇ ਸਾਹਮਣੇ ਹੁਣ ਹਿਸਾਬ ਨਾਲ ਆਪਾਂ ਲਾਈ ਆ ਕਿ ਨਹੀਂ ਤੇ ਆਉਂਦੇ ਆ ਪਸ਼ੂ ਖਲੋਂਦਾ ਹੀ ਨਹੀਂ।
ਬਸ ਜੀ ਬਸ।
ਹਾਂਜੀ।
ਸੋ ਜਸਟ ਕੁਝ ਕੁ ਮਿੰਟ ਸਕਿੰਟ ਪਹਿਲਾਂ ਜਿਹੜੀ ਦੋਸਤੋ ਇਹਦੀ ਐਂਟਰੀ ਹੋਈ ਆ ਹੁਣ ਫਾਰਮ ਤੇ, ਸੋ ਇਹ ਵੀ ਸੋਚਿਆ ਵੀ ਚਲੋ ਦਿਖਾ ਦਿੰਦੇ ਆ ਤੁਹਾਨੂੰ। ਤਿਆਰੀ ਵਾਲੀ ਝੋਟੀ ਆ ਤੇ ਜਿਹੜਾ ਕੋਈ ਵੀਰ ਲੈ ਕੇ ਜਾਊਗਾ 5-7 ਕੁ ਦਿਨ ਹਜੇ, 7 ਕੁ ਦਿਨ, 10 ਕੁ ਦਿਨ ਹਜੇ ਸਮਾਂ ਲੈਂਦੀ ਹੈ। ਬਾਕੀ ਵਿਰਲ ਬੁਰਲ ਚੰਗੀ।
ਨਹੀਂ ਤੇ ਪਸ਼ੂ ਨਵੇਂ ਥਾਂ ਆਇਆ ਹੋਵੇ ਤੇ ਖੜਦਾ ਹੀ ਨਹੀਂਗਾ।
ਹਾਂ, ਲੈ ਵੀ ਗੁਰਵੰਤ, ਇੱਕ ਵਾਰੀ ਖੋਲ ਕੇ ਮਾੜਾ ਤੋਰ ਕੇ ਦਰਸ਼ਨ ਕਰਾਈਏ ਵੀਰਾਂ ਨੂੰ। ਸੋ ਥਣ ਥੁਣ ਪੂਰਾ ਲੰਬਾ ਦੋਸਤੋ। ਅਸਲ ਦੇ ਵਿੱਚ ਆਪਾਂ ਝੋਟੀਆਂ ਦੇ ਥਣ ਥੁਣ ਵੇਖਦੇ, ਕਈ ਨਾ ਬਿਲਕੁਲ ਛੋਟੇ ਛੋਟੇ ਥਣ ਹੁੰਦੇ ਪਹਿਲਾਂ ਨਾ ਝੋਟੀਆਂ ਦੇ। ਸੋ ਥਣ ਥੁਣ ਦੀ ਕੁਆਲਿਟੀ ਬਹੁਤ ਖੂਬਸੂਰਤ।
ਕਿਸੇ ਗੱਲੋਂ ਘੁੱਸੀ ਨਹੀਂ ਸੰਧੂ ਸਾਹਿਬ ਕਰਮ ਵਾਲੀ।
ਹਾਂ, ਲਓ ਵੀ। ਸੋ ਬਹੁਤ ਵਧੀਆ ਨਿਸ਼ਾਨੀਆਂ ਦੋਸਤੋ, ਮਾਰਕਿੰਗ ਬੜੀ ਸੋਹਣੀ ਆ, ਜਾਇਜ਼ ਮਾਰਕਿੰਗ।
ਆਹ ਵੇਖੋ,
ਚਾਰੇ ਖੁਰ ਧੋਤੇ ਬੜੇ ਬਿਲਕੁਲ ਜਾਇਜ਼ ਜਾਇਜ਼ ਖੁਰ ਧੋਤੇ ਆ, ਗਿੱਠ ਗਿੱਠ ਮਗਰਲੇ ਆ, ਅਗਲੇ ਪੈਰਾਂ ਤੇ ਜਵਾਬ ਆ।
ਆਹ ਵੇਖੋ ਕਰਮ ਵਾਲੀ।
ਬਾਕੀ ਠੰਡੀ ਧੀਰੀ ਸੀਲ ਸਲੱਗ ਕਰਮਾਂ ਵਾਲੀ।
ਨਹੀਂ ਤਾਂ ਇਦਾਂ ਪਸ਼ੂ ਨਹੀਂ ਬਹਿਣ ਨਹੀਂ ਦਿੰਦਾ ਥੱਲੇ।
ਲਓ ਵੀ। ਸੋ ਇੱਥੋਂ ਦੋਸਤੋ ਇੱਕ ਜੱਜਮੈਂਟ ਹੋ ਜਾਂਦੀ ਹੈ ਵੀ ਝੋਟੀ ਜਿਵੇਂ ਪਹਿਲਾਂ ਝੋਟੀ ਨੇ ਸੂਣਾ, ਕਿਸੇ ਤਰ੍ਹਾਂ ਦੀ ਔਲ ਸ਼ੌਲ ਦਾ ਇਹਨੂੰ ਪਤਾ ਹੀ ਨਹੀਂ ਹੋਣਾਗਾ ਕਰਮ ਵਾਲੀ ਨੂੰ। ਸੋ ਵਧੀਆ ਸਮਾਂ ਚੰਗਾ ਹੋਵੇ, ਵਧੀਆ ਬੱਚਾ ਝੱਲੂਗੀ ਤੇ ਵਧੀਆ ਜਿਹੜਾ ਦੋਸਤੋ ਪਹਿਲਣ ਝੋਟੀ ਜਿਹੜੀ ਦੋਸਤੋ ਬੱਚੇ ਤੇ ਲੱਗੂਗੀ, ਠੀਕ ਆ। ਤੇ ਧੀਰੀ ਧੂਰੀ ਪੂਰੀ ਆ, ਠੰਡੀ ਪੂਰੀ ਆ, ਉਹ ਤੁਸੀਂ ਆ ਵੇਖ ਕੇ ਵੀਡੀਓ ਦੇ ਵਿੱਚ ਚੈੱਕ ਕਰ ਹੀ ਲਿਆ।
ਸੋ ਸੋਹਣੇ ਕੱਦ ਕਾਠ ਦੇ ਵਿੱਚ ਝੋਟੀ ਦੋਸਤੋ, ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਪੀਸ ਦਿਖਾ ਰਹੇ ਹਾਂ, ਪੂਰਾ ਕੋਕਾ ਪੀਸ ਆ, ਠੀਕ ਆ। ਤੇ ਜਰੂਰ ਤੁਸੀਂ ਹੱਥ ਪਾ ਸਕਦੇ ਜੇ, ਬਹੁਤ ਖੂਬਸੂਰਤ, ਕਾਬਲੇ ਤਾਰੀਫ, ਸੋਹਣੀ ਅਡਰ ਦੀ ਮਾਲਕਣ। ਬਾਕੀ 8-10 ਦਿਨਾਂ ਦੇ ਵਿੱਚ ਹੋਰ ਵੀ ਚੰਗੀ ਉਮੀਦ ਕਰਦੇ ਆ ਵੀ ਸੋਹਣਾ ਬਖਾਲਾ ਬਣਾ ਕੇ ਤਿਆਰ ਕਰੂਗੀ। ਲੈ ਵੀ ਵੀਰ ਗੁਰਵੰਤ, ਕੀ ਮੁੱਲ ਵਾੜੀ ਰਹੂਗਾ ਇਹਦਾ ਫਿਰ ਭਰਾ?
ਮੁੱਲ ਤਾਂ ਸੰਧੂ ਸਾਹਿਬ ਇਹੋ ਜਿਹੀ ਚੀਜ਼ ਦਾ ਭਾਵੇਂ 1.5 ਲੱਖ ਕਰ ਲਈਏ, ਉਹ ਵੀ ਜਾਇਜ਼ ਆ।
ਆਹ। ਅੱਛਾ ਜੀ।
ਪਰ ਜੇ ਆਪਾਂ ਜੋ ਜਿੱਦਾਂ ਆਈ ਉਦਾਂ ਦੇ ਦੇਣੀ ਜਾਇਜ਼ ਰੇਟ ਤੇ ਹੀ।
ਆ ਬਿਲਕੁਲ ਬਿਲਕੁਲ।
ਇਹ ਆਪਾਂ 1.25 ਲੱਖ ਦੀ ਝੋਟੀ ਦੇ ਦਾਂਗੇ 1.25 ਦੀ।
1.25 ਦੀ।
ਹਾਂਜੀ।
ਠੀਕ ਹੈ ਜੀ।
1.25 ਜੋ ਕੋਈ ਛੋੜ ਛੱਪਾ ਹੀ ਹੋਣਾ, ਕੋਈ ਬਹੁਤਾ ਜ਼ਿਆਦਾ ਮਾਣ ਤਾਣ ਨਹੀਂ ਹੋਣਾ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, 1.25 ਲੱਖ ਵੀਰ ਨੇ ਮੁੱਲ ਕੀਤਾ ਵੀ ਲੈਣ ਦੇਣ 1.25 ਲੱਖ ਆ ਤੇ ਵਿੱਚੋਂ ਛੋੜ ਛੱਪਾ ਹੀ ਹੋਣਾ। ਬਾਕੀ ਤੁਸੀਂ ਵੇਖੋ ਬੁਰਜ।
ਤੁਹਾਨੂੰ ਪਤਾ ਇਹੋ ਜਿਹੇ ਨਗ ਦਾ ਭਾਵੇਂ 1.5 ਲੱਖ ਮੰਗ ਲਈਏ ਤਾਂ ਵੀ ਜਾਇਜ਼ ਆ।
ਹਾਂਜੀ ਹਾਂਜੀ। ਸੋ ਪੂਰੀ ਵੱਡੀ ਦੋਸਤੋ ਝੋਟੀ ਆ, ਕੰਧ ਜਿੱਡੀ ਝੋਟੀ ਆ, ਵੇਖੋ ਕਰੋ ਤਸੱਲੀ, ਠੀਕ ਆ। ਖਲੋਣੀ ਖਲਾਣੀ ਝੋਟੀ ਦੀ ਬਹੁਤ ਜ਼ਿਆਦਾ ਖੂਬਸੂਰਤ। ਲੈ ਵੀ ਗੁਰਵੰਤ, ਚੰਗੀ ਆ ਝੋਟੀ ਵੀਰ।
ਹਾਂਜੀ।
ਤੇ ਇਹ ਅੱਜ ਆਪਣੇ ਕੋਲ ਨਗ ਸੀਗੇ ਗੁਰਵੰਤ ਟੋਟਲ?
ਹਾਂਜੀ, ਆਪਣੇ ਕੋਲ 7 ਨਗ ਸੀ, 2 ਵਹਿੜਾਂ ਸੀ ਤੇ 5 ਮੱਝਾਂ, ਇੱਕ ਮੱਝ ਸੂਈ ਤੇ 4 ਆਪਾਂ ਗੱਭਣਾਂ ਵਿਖਾਈਆਂ।
7 ਕ ਆ, ਪੰਜ ਮੱਝਾਂ ਝੋਟੀ। ਠੀਕ ਆ ਜੀ।
ਹਾਂਜੀ।
ਲੈ ਵੀ ਗੁਰਵੰਤ, ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਹੈਗਾ ਵੀਰ ਜੀ ਆਪਣਾ 98772 80430।
ਹਾਂ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਗੁਰਵੰਤ ਦੇ ਤੇ ਪਸ਼ੂ ਅੱਜ ਟੋਟਲ 7 ਨੇ, ਜਿਨ੍ਹਾਂ ਦੇ ਵਿੱਚੋਂ 5 ਮੱਝਾਂ ਝੋਟੀਆਂ ਤੁਸੀਂ ਵੇਖੀਆਂ, 4 ਗੱਭਣ, ਇੱਕ ਸੂਈ ਮੱਝ ਤੇ 2 ਵਹਿੜਾਂ ਦੇਖੀਆਂ, ਇੱਕ ਸੂਈ ਹੈ ਤੇ ਇੱਕ ਗੱਭਣ ਵਹਿੜ। ਹੋਰ ਗੱਲਬਾਤ ਕੋਈ ਗੁਰਵੰਤ?
ਵਧੀਆ ਵੀਰ ਜੀ ਬਸ।
ਠੀਕ ਹੈ ਜੀ। ਲਓ ਵੀ ਫਿਲਹਾਲ ਦੋਸਤੋ, ਇਹ ਅੱਜ ਨਗ ਦਿਖਾਉਣੇ ਸੀ ਤੁਹਾਨੂੰ ਵੀਰ ਗੁਰਵੰਤ ਦੇ ਘਰੋਂ, ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।